ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾ ਰਹੇ ਹਾਂ ਧੋਵੀਂ ਮੂੰਗੀ ਦੀ ਦਾਲ ਜੀ। ਤੇ ਦਾਲ ਆਪਾਂ ਨੇ ਚੰਗੀ ਤਰ੍ਹਾਂ 4-5 ਵਾਰੀ ਵਾਸ਼ ਕਰ ਲਈ। ਅੱਧਾ ਕੁ ਘੰਟਾ ਪਹਿਲਾਂ ਭਿਉਂ ਕੇ ਰੱਖਤੀ ਸੀਗੀ ਜੀ। ਤੇ ਕੁੱਕਰ ਦੇ ਵਿੱਚ ਆਪਾਂ ਨੇ 2 ਕੱਪ ਪਾਣੀ ਐਡ ਕਰਤਾ ਸੀਗਾ ਜੀ। ਆਪਾਂ ਦਾਲ ਐਡ ਕਰ ਦਾਂਗੇ। 2 ਕੱਪ ਜੀ ਕਰਤਾ ਸੀ ਪਾਣੀ ਐਡ। 2 ਕੱਪ ਆਪਾਂ ਹੋਰ ਪਾਵਾਂਗੇ ਜੀ। ਇੱਕ ਕੌਲੀ ਆਪਣੀ ਹੈਗੀ ਦਾਲ ਦੀ। ਆਪਣੇ ਹੋ ਗਏ ਜੀ ਟੋਟਲ 3 ਕੱਪ। ਇੱਕ ਕੱਪ ਆਪਾਂ ਹੋਰ ਪਾਣੀ ਦਾ ਐਡ ਕਰ ਦਾਂਗੇ। ਇੱਕ ਕੱਪ ਪਾਣੀ ਦਾ ਆਪਾਂ ਹੋਰ ਐਡ ਕਰਤਾ। ਟੋਟਲ ਆਪਣੇ ਹੋ ਗਏ ਜੀ 4 ਕੱਪ। ਥੋੜ੍ਹੇ ਜਿਹੇ ਪਿਆਜ਼ ਜੀ ਆਪਾਂ ਵਿੱਚ ਕੱਚੇ ਐਡ ਕਰ ਦਾਂਗੇ। ਬਾਕੀ ਆਪਾਂ ਲਾਵਾਂਗੇ ਤੜਕਾ। ਥੋੜ੍ਹਾ ਜਿਹਾ ਜੀ ਲਸਣ ਪਾ ਦਿੰਦੇ ਹਾਂ ਕੱਟ ਕੇ। ਹੁਣ ਆਪਾਂ ਇਹ 'ਚ ਕਰ ਦਾਂਗੇ ਜੀ ਮਸਾਲੇ ਐਡ। ਆਪਾਂ ਪਾ ਦਾਂਗੇ ਜੀ ਨਮਕ, ਹਲਦੀ, ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਐਡ ਕਰ ਦਾਂਗੇ। ਥੋੜ੍ਹਾ ਆਪਾਂ ਗਰਮ ਮਸਾਲਾ ਪਾ ਦਾਂਗੇ ਜੀ। ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਜੀ ਭੁੰਨਿਆ ਹੋਇਆ ਜੀਰਾ। ਮਸਾਲੇ ਜੀ ਆਪਾਂ ਸਾਰੇ ਪਾ ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਸਰ੍ਹੋਂ ਦਾ ਤੇਲ। ਫਿਰ ਨਾ ਆਪਣੀ ਦਾਲ ਆ ਨਾ ਜਿਹੜੀ, ਉਹ ਜਦੋਂ ਬੋਇਲ ਹੁੰਦੀ ਆ ਵੀ ਬਾਹਰ ਨਹੀਂ ਨਿਕਲਦੀ ਹੈਗੀ ਜੀ। ਆਪਾਂ ਬਣਾ ਰਹੇ ਹਾਂ ਕੁੱਕਰ ਦੇ ਵਿੱਚ। ਜਿਹੜੇ ਵੀਰ ਭੈਣ ਜੀ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਤਰੱਕੀ ਬਖਸ਼ੇ, ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਰਹਿਣ ਜੀ। ਤੇ ਸੋਹਣੇ ਸੋਹਣੇ ਕਮੈਂਟ ਕਰਦੇ ਜੀ, ਕਮੈਂਟ ਪੜ੍ਹ ਕੇ ਆਪਾਂ ਨੂੰ ਵਧੀਆ ਲੱਗਦਾ ਜੀ, ਹੌਸਲਾ ਅਫਜ਼ਾਈ ਹੁੰਦਾ, ਫਿਰ ਆਪਣਾ ਹੋਰ ਵੀਡੀਓ ਬਣਾਉਣ ਨੂੰ ਵੀ ਮਨ ਕਰਦਾ। ਹੁਣ ਆਪਾਂ ਕੁੱਕਰ ਦਾ ਜਿਹੜਾ ਢੱਕਣ ਆ ਜੀ, ਉਹ ਬੰਦ ਕਰਾਂਗੇ। ਲਓ ਜੀ, ਕੁੱਕਰ ਦਾ ਢੱਕਣ ਆਪਾਂ ਨੇ ਬੰਦ ਕਰਤਾ। ਆਪਾਂ ਇਹਨੂੰ ਜੀ ਬਸ 2 ਵਿਸਲੇ ਵਜਾਵਾਂਗੇ ਤੇ ਨਾਲ ਦੀ ਨਾਲ ਆਪਾਂ ਜੀ ਦਾਲ ਦਾ ਤੜਕਾ ਤਿਆਰ ਕਰ ਲੈਂਦੇ ਹਾਂ। ਨਾਲ ਦੀ ਨਾਲ ਆਪਣੀ ਦਾਲ ਬਣ ਰਹੀ ਹੈ।
ਹਾਂਜੀ, ਲਓ ਜੀ, ਆਪਾਂ ਨੇ ਤਿੰਨ ਵਿਸਲ ਵਜਾਈਆਂ ਸੀ, ਕੁੱਕਰ ਖੋਲ੍ਹ ਲਿਆ, ਦਾਲ ਜੀ ਆਪਣੀ ਬਣ ਕੇ ਤਿਆਰ ਆ। ਹੁਣ ਆਪਾਂ ਦਾਲ ਨੂੰ ਲਾਵਾਂਗੇ ਤੜਕਾ ਜੀ। ਤੜਕਾ ਲਾ ਕੇ ਅੱਧਾ ਕੁ ਗਲਾਸ ਪਾਣੀ ਪਾ ਕੇ ਜੀ ਆਪਾਂ ਖੁੱਲ੍ਹੀ ਰੱਖ ਕੇ 5-4 ਮਿੰਟ ਖੁੱਲ੍ਹੀ ਰੱਖ ਕੇ ਪਕਾ ਲਾਂਗੇ। ਤੇ ਦਾਲ ਆਪਣੀ ਬਣ ਕੇ ਤਿਆਰ ਆ ਜੀ। ਹੁਣ ਆਪਾਂ ਦਾਲ ਦਾ ਤੜਕਾ ਲਾ ਰਹੇ ਹਾਂ। ਪਿਆਜ਼ਾਂ ਨੂੰ ਆਪਾਂ ਜੀ ਲਾਈਟ ਬਰਾਊਨ ਜਿਹੇ ਹੋਣ ਤੱਕ, ਬਰਾਊਨ ਜਿਹੇ ਹੋਣ ਤੱਕ ਪਕਾ ਕੇ ਦਾਲ 'ਚ ਪਾਵਾਂਗੇ। ਆਪਾਂ ਥੋੜ੍ਹਾ ਜਿਹਾ ਲਸਣ ਪਿਆਜ਼ ਵਿੱਚ ਪਾਤਾ ਸੀ, ਹੁਣ ਪਿਆਜ਼ ਦਾ ਲਾ ਰਹੇ ਹਾਂ ਜੀ ਤੜਕਾ। ਜੇ ਆਪਾਂ ਥੋੜ੍ਹਾ ਜਿਹਾ ਲਸਣ ਪਿਆਜ਼ ਵਿੱਚ ਕੱਚਾ ਪਾ ਦਿੰਦੇ ਹਾਂ ਨਾ ਜੀ, ਵੀ ਵਿੱਚ ਤੇਲ ਪਾਇਆ ਸੀ, ਲੂਣ ਮਿਰਚ ਮਸਾਲੇ ਪਾਏ ਨੇ, ਤਾਂ ਸਬਜ਼ੀ ਆਪਣੀ ਦਾਲ ਆ ਜਿਹੜੀ ਵਧੀਆ ਬਣ ਜਾਂਦੀ। ਬਾਕੀ ਆਪਾਂ ਲਾ ਲੈਂਦੇ ਹਾਂ ਜੀ ਤੜਕਾ। ਲਓ ਜੀ, ਤੜਕੇ 'ਚ ਆਪਾਂ ਥੋੜ੍ਹੀ ਜਿਹੀ ਦਾਲ ਐਡ ਕਰ ਲਈ। ਥੋੜ੍ਹਾ ਜਿਹਾ ਪਾ ਦਾਂਗੇ ਜੀ ਪਾਣੀ। ਥੋੜ੍ਹਾ ਜਿਹਾ ਆਪਾਂ ਜੀ ਪਾਣੀ ਐਡ ਕਰ ਦਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਕੇ 3-4 ਮਿੰਟ ਆਪਾਂ ਇਹਨੂੰ ਦਾਲ ਨੂੰ ਖੁੱਲ੍ਹੀ ਰੱਖ ਕੇ ਬਣਾਵਾਂਗੇ। ਥੋੜ੍ਹੀ ਜਿਹੀ ਜ਼ਿਆਦਾ ਗਾੜ੍ਹੀ ਹੋ ਗਈ ਸੀਗੀ, ਉਹਦੇ ਕਰਕੇ ਆਪਾਂ ਨੇ ਇੱਕ ਕੱਪ, ਪੌਣਾ ਕੁ ਕੱਪ ਜੀ ਪਾਣੀ ਹੋਰ ਐਡ ਕਰ। ਲਓ ਜੀ, ਆਪਣੀ ਧੋਵੀਂ ਮੂੰਗੀ ਦੀ ਜੀ ਦਾਲ ਬਣ ਕੇ ਤਿਆਰ। ਬਹੁਤ ਵਧੀਆ ਦਾਲ ਬਣੀ ਹੋਈ। ਤੇ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਸਾਰੇ ਭੈਣ ਭਰਾ ਹੱਸਦੇ ਵੱਸਦੇ ਰਹੋ ਜੀ। ਇਸੇ ਤਰ੍ਹਾਂ ਆਪਣਾ ਪਿਆਰ ਸਪੋਰਟ ਬਣਾਈ ਰੱਖਿਓ। ਇਸੇ ਤਰ੍ਹਾਂ ਜੀ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਕਮੈਂਟ ਪੜ੍ਹ ਕੇ ਜੀ ਵਧੀਆ ਲੱਗਦਾ ਤੇ ਮਨ ਨੂੰ ਖੁਸ਼ੀ ਮਿਲਦੀ ਹੈ ਜੀ, ਫਿਰ ਆਪਣਾ ਹੋਰ ਵੀਡੀਓ ਬਣਾਉਣ ਨੂੰ ਵੀ ਜੀਅ ਕਰਦਾ ਜੀ। ਲਓ ਜੀ, ਦਾਲ ਤਾਂ ਆਪਣੀ ਹੋ ਗਈ ਬਣ ਕੇ ਤਿਆਰ।
ਆਪਾਂ ਗੈਸ ਕਰਤਾ ਜੀ ਬੰਦ। ਹਲੇ ਜੀ ਆਪਾਂ ਢੱਕ ਦਿੰਦੇ ਹਾਂ ਢੱਕਣ ਦੇ ਨਾਲ। ਇਹਨੂੰ ਦਾਲ ਨੂੰ ਆਪਾਂ ਜੀ ਰੋਟੀ ਨਾਲ ਵੀ ਸਰਵ ਕਰ ਸਕਦੇ ਹਾਂ, ਚੌਲਾਂ ਨਾਲ ਵੀ। ਹੁਣ ਰਾਤ ਦਾ ਟਾਈਮ, ਆਪਾਂ ਬਣਾਵਾਂਗੇ ਜੀ ਫੁਲਕੇ ਤੇ ਦਾਲ ਆਪਾਂ ਫੁਲਕਿਆਂ ਨਾਲ ਕਰਾਂਗੇ ਸਰਵ। ਜਿਹੜੀ ਬਚੂਗੀ ਜੀ ਆਪਾਂ ਤੁਸਕ 'ਚ ਕੱਢ ਕੇ ਠੰਡੀ ਹੋਈ ਫਰਿੱਜ 'ਚ ਰੱਖ ਦਾਂਗੇ ਜੀ। ਆਪਾਂ ਜੀ ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਹੀ ਆਪਾਂ ਨੂੰ YouTube family, YouTube ਤੇ ਵਧੀਆ ਫੈਮਲੀਆਂ ਆਪਣੇ ਨੂੰ ਜੁੜੀਆਂ ਹੋਈਆਂ ਨੇ ਜੀ, ਵਧੀਆ ਆਪਾਂ ਨੂੰ ਸਪੋਰਟ ਕਰਦੇ ਨੇ ਤੇ ਆਪਾਂ ਤੋਂ ਵੀ ਜਿੰਨਾ ਕੁ ਹੁੰਦਾ ਜੀ ਆਪਾਂ ਵੀ ਸਾਰਿਆਂ ਦਾ ਕਰਦੇ ਹਾਂ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ, ਹੱਸਦੇ ਵਸਦੇ ਰਹੋ ਜੀ।